ਥੱਕੇ ਹਾਰੇ ਕਦਮਾਂ ਦੇ ਨਾਲ ਗੁਰਮੇਜ ਸਿੰਘ ਨੇ ਆਪਣੇ ਘਰ ਵਿੱਚ ਹਾਲੇ ਪੈਰ ਹੀ ਰੱਖਿਆ ਸੀ ਤਾਂ ਦੇਖਿਆ ਉਹਨਾਂ ਦੀ ਪਤਨੀ ਪ੍ਰਕਾਸ਼ ਕੌਰ ਸਾਹਮਣੇ ਮੰਜੇ ਤੇ ਬੈਠੀ ਹੋਈ ਤੇ ਉਹਨਾਂ ਨੂੰ ਪਰੇਸ਼ਾਨ ਦੇਖ ਕੇ ਕਹਿਣ ਲੱਗੀ, ਕੀ ਹੋਇਆ? ਹੋਇਆ ਕੋਈ ਫੈਸਲਾ? ਤਾਂ ਗੁਰਮੇਜ ਸਿੰਘ ਇੱਕ ਪਲ ਦੇ ਲਈ ਉੱਥੇ ਹੀ ਖੜ੍ਹੇ ਰਹਿ ਗਏ, ਪਰ ਹੌਲੀ-ਹੌਲੀ ਆਪਣੇ ਕਦਮਾਂ ਨੂੰ ਅੱਗੇ ਵਧਾਉਂਦੇ ਹੋਏ ਉਸ ਦੇ ਕੋਲ ਆਏ ਤੇ ਪ੍ਰਕਾਸ਼ ਕੌਰ ਦੇ ਕੋਲ ਰੱਖੀ ਹੋਈ ਕੁਰਸੀ ਤੇ ਬੈਠਦੇ ਹੋਏ ਕਹਿਣ ਲੱਗੇ, ਨਹੀਂ, ਕੋਈ ਵੀ ਫੈਸਲਾ ਨਹੀਂ ਹੋਇਆ। ਇਹ ਸੁਣ ਕੇ ਪ੍ਰਕਾਸ਼ ਕੌਰ ਵੀ ਉਦਾਸ ਹੋ ਗਈ। ਫਿਰ ਕੁਝ ਯਾਦ ਆਉਂਦਿਆਂ ਹੀ ਹੌਲੀ ਜਿਹੀ ਬੋਲੀ, ਤੁਸੀਂ ਅੱਜ ਕੁਝ ਖਾਧਾ ਕਿ ਨਹੀਂ? ਨਹੀਂ, ਅੱਜ ਭੁੱਖ ਨਹੀਂ ਲੱਗੀ। ਤੂੰ ਖਾਣਾ ਖਾਧਾ? ਉਸ ਦੇ ਇਸ ਸਵਾਲ ਤੇ ਪ੍ਰਕਾਸ਼ ਕੌਰ ਚੁੱਪ ਹੋ ਗਈ। ਉਸ ਨੂੰ ਚੁੱਪ ਦੇਖ ਕੇ ਗੁਰਮੇਜ ਸਿੰਘ ਨੇ ਪੁੱਛਿਆ, ਕੀ ਹੋਇਆ? ਰਜਨੀ ਨਹੀਂ ਆਈ ਅੱਜ? ਨਹੀਂ ਜੀ, ਹੁਣ ਤਾਂ ਉਹ ਵੀ ਆਪਣੇ ਸਹੁਰੇ ਘਰ ਵਾਲੀ ਹੋ ਚੁੱਕੀ ਹੈ। ਸੱਸ ਤੇ ਪਤੀ ਦੀ ਮਰਜ਼ੀ ਹੈ, ਭੇਜ ਭੇਜ ਦੇਣ ਜਾਂ ਨਾ ਭੇਜਣ, ਨਹੀਂ ਤਾਂ ਕੋਈ ਜ਼ਬਰਦਸਤੀ ਥੋੜ੍ਹੀ ਆ। ਸੱਚ ਹੀ ਕਹਿੰਦੇ ਆ ਕਿ ਵਿਆਹ ਤੋਂ ਬਾਅਦ ਧੀਆਂ ਦੇ ਹੱਕਦਾਰ ਬਦਲ ਜਾਂਦੇ ਨੇ। ਫਿਰ ਉਹ ਤਾਂ ਸਕੀ ਧੀ ਵੀ ਨਹੀਂ ਸੀ, ਮੂੰਹ ਬੋਲੀ ਧੀ ਹੈ। ਆਖਿਰ ਉਹ ਵੀ ਕਿੰਨਾ ਚਿਰ ਨਿਭਾਉਂਦੀ। ਸੱਚ ਕਹਿ ਰਹੀ ਹੈ ਤੂੰ। ਆਖਿਰ ਇਹ ਤਾਂ ਸਹੁਰੇ ਘਰ ਵਾਲਿਆਂ ਦਾ ਫੈਸਲਾ ਹੈ ਕਿ ਉਹ ਆਪਣੀ ਨੂੰਹ ਨੂੰ ਪੇਕੇ ਭੇਜਣ ਜਾਂ ਨਹੀਂ, ਪਰ ਫਿਰ ਵੀ ਮੂੰਹ ਬੋਲੀ ਧੀ ਨੇ ਤਾਂ ਆਪਣਾ ਫਰਜ਼ ਬਹੁਤ ਨਿਭਾਇਆ। ਇੱਕ ਵਾਰ ਉਸ ਦੇ ਮੂੰਹ ਵਿੱਚੋਂ ਧੀ ਸ਼ਬਦ ਨਿਕਲਦਿਆਂ ਹੀ ਦੇਖ ਅੱਜ ਤੱਕ ਉਸ ਨੇ ਆਪਣਾ ਫਰਜ਼ ਨਿਭਾਇਆ। ਪਰਮਾਤਮਾ ਉਸ ਨੂੰ ਹਮੇਸ਼ਾ ਖੁਸ਼ ਰੱਖੇ। ਚਲੋ ਕੋਈ ਨਹੀਂ, ਮੈਂ ਤੇਰੇ ਲਈ ਖਿਚੜੀ ਬਣਾ ਦਿੰਦਾ ਹਾਂ। ਕਹਿੰਦੇ ਹੋਏ ਗੁਰਮੇਜ ਸਿੰਘ ਆਪਣੇ ਗੋਡਿਆਂ ਤੇ ਹੱਥ ਰੱਖਦੇ ਹੋਏ ਖੜ੍ਹੇ ਹੋਏ ਤੇ ਰਸੋਈ ਵਿੱਚ ਜਾ ਕੇ ਕੁੱਕਰ ਵਿੱਚ ਖਿਚੜੀ ਬਣਾਉਣ ਲੱਗੇ। ਵਿੱਚ ਵਿੱਚ ਆ ਕੇ ਉਹ ਪ੍ਰਕਾਸ਼ ਕੌਰ ਨੂੰ ਖਿਚੜੀ ਵਿੱਚ ਕਿੰਨੇ ਚੌਲ ਤੇ ਪਾਣੀ ਤੇ ਹੋਰ ਕੀ ਕੀ ਪਾਉਣਾ ਹੈ ਆਹ ਪੁੱਛਦੇ ਰਹੇ। ਇਹ ਦੇਖ ਕੇ ਪ੍ਰਕਾਸ਼ ਕੌਰ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹਨਾਂ ਦੀਆਂ ਅੱਖਾਂ ਵਿੱਚੋਂ ਹੰਝੂ ਦੇਖ ਕੇ ਗੁਰਮੇਜ ਸਿੰਘ ਕਹਿਣ ਲੱਗੇ, ਕੀ ਹੋਇਆ, ਤੂੰ ਕਿਉਂ ਰੋ ਰਹੀ ਏ? ਗੁਰਮੇਜ ਸਿੰਘ ਦੀ ਗੱਲ ਸੁਣ ਕੇ ਆਪਣੀ ਚੁੰਨੀ ਦੇ ਪੱਲੇ ਨਾਲ ਆਪਣੇ ਹੰਝੂਆਂ ਨੂੰ ਪੂੰਝਦੀ ਹੋਈ ਪ੍ਰਕਾਸ਼ ਕੌਰ ਬੋਲੀ, ਦੇਖੋ ਜੀ, ਜੇਕਰ ਮੇਰਾ ਐਕਸੀਡੈਂਟ ਨਾ ਹੋਇਆ ਹੁੰਦਾ ਤਾਂ ਤੁਹਾਨੂੰ ਇੰਨਾ ਪਰੇਸ਼ਾਨ ਨਹੀਂ ਹੋਣਾ ਪੈਣਾ ਸੀ। ਘੱਟੋ ਘੱਟ ਖਾਣਾ ਤਾਂ ਮੈਂ ਬਣਾ ਕੇ ਤੁਹਾਨੂੰ ਖਵਾ ਹੀ ਸਕਦੀ ਸੀ। ਹੁਣ ਤੁਹਾਨੂੰ ਘਰ ਤੇ ਬਾਹਰ ਸਭ ਕੁਝ ਸੰਭਾਲਣਾ ਪੈਂਦਾ ਹੈ। ਉਸ ਦੀ ਗੱਲ ਸੁਣ ਕੇ ਗੁਰਮੇਜ ਸਿੰਘ ਇਸ ਦੇ ਕੋਲ ਬੈਠੇ ਤੇ ਕਹਿਣ ਲੱਗੇ, ਤੂੰ ਕਿਉਂ ਚਿੰਤਾ ਕਰਦੀ ਹੈ? ਇਹ ਤਾਂ ਮੇਰੀ ਇੱਕ ਪ੍ਰੀਖਿਆ ਹੈ ਸਮੇਂ ਦੀ, ਤੇ ਸਮਾਂ ਨਿਕਲ ਜਾਵੇਗਾ। ਬਸ ਤੂੰ ਹਿੰਮਤ ਨਾ ਹਾਰੀਂ, ਤੇਰਾ ਹੱਸਦਾ ਮੁਸਕਰਾਉਂਦਾ ਚਿਹਰਾ ਹੀ ਮੈਨੂੰ ਹਿੰਮਤ ਦਿੰਦਾ ਹੈ। ਕੀ ਫਰਕ ਪੈਂਦਾ ਹੈ ਕਿ ਅੱਜ ਆਪਣੀ ਕੋਈ ਧੀ ਨਹੀਂ? ਤਾਂ ਕਹਿੰਦੇ ਹੋਏ ਗੁਰਮੇਜ ਸਿੰਘ ਉਦਾਸ ਹੋ ਗਏ। ਇਸ ਗੱਲ ਦਾ ਤਾਂ ਦੁੱਖ ਸੀ ਕਿ ਅੱਜ ਉਹ ਉਹਨਾਂ ਦੀ ਆਪਣੀ ਹੀ ਧੀ ਉਹਨਾਂ ਤੋਂ ਪੁੱਛ ਰਹੀ ਸੀ ਕਿ ਤੁਸੀਂ ਜ਼ਿੰਦਗੀ ਵਿੱਚ ਕੀਤਾ ਹੀ ਕੀ ਹੈ। ਜਿਸ ਧੀ ਨੂੰ ਸਿਰ ਅੱਖਾਂ ਤੇ ਬਿਠਾਇਆ, ਅੱਜ ਉਹੀ ਧੀ ਕਹਿ ਰਹੀ ਸੀ। ਇਹ ਕਹਿੰਦਿਆਂ ਕਹਿੰਦਿਆਂ ਗੁਰਮੇਜ ਸਿੰਘ ਚੁੱਪ ਹੋ ਗਏ। ਆਖਰ ਕਰਦੇ ਵੀ ਕੀ? ਹਮੇਸ਼ਾ ਦੋਨੋਂ ਪਤੀ ਪਤਨੀ ਆਪਣੀ ਧੀ ਦੀਆਂ ਗੱਲਾਂ ਤੇ ਆ ਕੇ ਚੁੱਪ ਹੋ ਜਾਂਦੇ।
ਗੁਰਮੇਜ ਸਿੰਘ ਤੇ ਪ੍ਰਕਾਸ਼ ਕੌਰ ਦਾ ਛੋਟਾ ਜਿਹਾ ਪਰਿਵਾਰ ਸੀ। ਦੋ ਜੁੜਵਾ ਬੱਚੇ, ਇੱਕ ਬੇਟਾ ਅਜੀਤ ਤੇ ਬੇਟੀ ਗੁਰਨਾਜ਼। ਆਪਣੇ ਦੋਵੇਂ ਬੱਚਿਆਂ ਨਾਲ ਆਪਣੇ ਮਾਂ-ਪਿਓ ਦੁਆਰਾ ਬਣਾਏ ਗਏ ਵੱਡੇ ਸਾਰੇ ਘਰ ਵਿੱਚ ਗੁਰਮੇਜ ਸਿੰਘ ਰਹਿੰਦੇ ਸੀ। ਲੇਕਿਨ ਜਦੋਂ ਅਜੀਤ ਦੋ ਸਾਲ ਦਾ ਹੋਇਆ ਤਾਂ ਉਸ ਵਕਤ ਇਸ ਤਰ੍ਹਾਂ ਬਿਮਾਰ ਹੋਇਆ ਕਿ ਉਸ ਨੂੰ ਬਚਾਇਆ ਹੀ ਨਾ ਜਾ ਸਕਿਆ। ਪਰਮਾਤਮਾ ਨੇ ਬੇਟਾ ਤਾਂ ਦੇ ਦਿੱਤਾ, ਲੇਕਿਨ ਉਸ ਦੀ ਜ਼ਿੰਦਗੀ ਨਾ ਦਿੱਤੀ। ਸ਼ਾਇਦ ਇਹੀ ਕਿਸਮਤ ਵਿੱਚ ਸੀ। ਇਹ ਸੋਚ ਕੇ ਪ੍ਰਕਾਸ਼ ਕੌਰ ਤੇ ਗੁਰਮੇਜ ਸਿੰਘ ਨੇ ਆਪਣਾ ਸਾਰਾ ਲਾਡ ਪਿਆਰ ਆਪਣੀ ਧੀ ਗੁਰਨਾਜ਼ ਨੂੰ ਦਿੱਤਾ ਤੇ ਗੁਰਨਾਜ਼ ਪੜ੍ਹਨ ਲਿਖਣ ਵਿੱਚ ਬਹੁਤ ਹੁਸ਼ਿਆਰ ਸੀ। ਉਸ ਦੀ ਪੜ੍ਹਾਈ ਲਿਖਾਈ ਵਿੱਚ ਕਦੇ ਵੀ ਪ੍ਰਕਾਸ਼ ਕੌਰ ਤੇ ਗੁਰਮੇਜ ਸਿੰਘ ਨੇ ਕੋਈ ਕਮੀ ਨਾ ਛੱਡੀ। ਆਪਣੀ ਧੀ ਨੂੰ ਹਮੇਸ਼ਾ ਬਹੁਤ ਪਿਆਰ ਦਿੱਤਾ। ਇਸ ਕਾਰਨ ਉਹ ਥੋੜ੍ਹੀ ਸੁਭਾਅ ਦੀ ਜਿੱਦੀ ਸੀ। ਉਸ ਦੇ ਸੁਪਨੇ ਕਦੇ ਵੀ ਛੋਟੇ ਨਹੀਂ ਸੀ। ਜਦੋਂ ਉਸਨੇ ਆਪਣੀ ਸਕੂਲ ਦੀ ਪੜ੍ਹਾਈ ਵਧੀਆ ਨੰਬਰਾਂ ਦੇ ਨਾਲ ਪੂਰੀ ਕੀਤੀ ਤਾਂ ਉਸਨੇ ਹਾਇਰ ਸਟੱਡੀ ਦੇ ਲਈ ਵਿਦੇਸ਼ ਜਾਣ ਦੀ ਜਿੱਦ ਕੀਤੀ। ਹੁਣ ਗੁਰਮੇਜ ਸਿੰਘ ਇੱਕ ਮਾਮੂਲੀ ਕਲਰਕ ਸੀ, ਉਹ ਕਿੱਥੋਂ ਇੰਨਾ ਪੈਸਾ ਭਰਦਾ? ਇਸ ਲਈ ਦੋਨੋਂ ਪਤੀ ਪਤਨੀ ਨੇ ਆਪਣੀ ਧੀ ਦੀ ਖੁਸ਼ੀ ਦੇ ਲਈ ਆਪਣਾ ਘਰ ਵੇਚਣ ਦਾ ਫੈਸਲਾ ਲੈ ਲਿਆ ਤੇ ਘਰ ਵੇਚ ਕੇ ਖੁਦ ਇੱਕ ਛੋਟੇ ਜਿਹੇ ਘਰ ਵਿੱਚ ਰਹਿਣ ਲਈ ਆ ਗਏ। ਪਰ ਧੀ ਨੂੰ ਪੜ੍ਹਨ ਦੇ ਲਈ ਵਿਦੇਸ਼ ਭੇਜਣਾ ਜ਼ਰੂਰੀ ਸੀ। ਧੀ ਨੇ ਵਿਦੇਸ਼ ਜਾਣ ਤੋਂ ਬਾਅਦ ਗੁਆਂਢ ਰਹਿਣ ਵਾਲੀ ਰਜਨੀ ਦੇ ਨਾਲ ਗੁਰਮੇਜ ਸਿੰਘ ਦੀ ਮੁਲਾਕਾਤ ਹੋਈ। ਗੱਲਾਂ-ਗੱਲਾਂ ਵਿੱਚ ਇੱਕ ਦਿਨ ਉਹਦੇ ਮੂੰਹ ਵਿੱਚੋਂ ਧੀ ਨਿਕਲਿਆ ਕਿ ਤੂੰ ਤਾਂ ਮੇਰੀ ਧੀਆਂ ਵਰਗੀ ਹੈ। ਹੁਣ ਗੁਰਨਾਜ਼ ਨੇ ਉੱਧਰ ਬਹੁਤ ਵਧੀਆ ਪੜ੍ਹਾਈ ਕੀਤੀ ਤੇ ਬਹੁਤ ਵਧੀਆ ਪੈਕੇਜ ਮਿਲਿਆ, ਇੱਕ ਕੰਪਨੀ ਵਿੱਚ ਨੌਕਰੀ ਜੁਆਇਨ ਕਰ ਲਈ। ਉਹ ਵਾਪਸ ਆਪਣੇ ਦੇਸ਼ ਆ ਗਈ ਤੇ ਉਸ ਨੂੰ ਆਪਣੇ ਮਾਂ-ਪਿਓ ਦਾ ਘਰ ਛੋਟਾ ਲੱਗਣ ਲੱਗਾ। ਉਹ ਆਪਣੇ ਮਾਂ-ਪਿਓ ਦੇ ਰਹਿਣ-ਸਹਿਣ ਤੇ ਤਰੀਕਿਆਂ ਨੂੰ ਦੇਖ ਕੇ ਉਸ ਨੂੰ ਬਹੁਤ ਟੋਕਦੀ, ਉਹਨਾਂ ਨੂੰ ਪਿਛੜੇ ਹੋਏ ਦੱਸਦੀ। ਦੂਜੇ ਪਾਸੇ ਰਜਨੀ, ਜਿਸ ਦਿਨ ਤੋਂ ਗੁਰਮੇਜ ਸਿੰਘ ਨੇ ਇਹ ਕਿਹਾ ਸੀ ਕਿ ਤੂੰ ਤੇ ਮੇਰੀ ਧੀਆਂ ਵਰਗੀ ਹੈ, ਉਸ ਦਿਨ ਹੀ ਉਸਨੇ ਖੁਦ ਨੂੰ ਉਹਨਾਂ ਦੀ ਧੀ ਮੰਨ ਲਿਆ ਤੇ ਅਕਸਰ ਹੀ ਉਹ ਉਹਨਾਂ ਦੇ ਕੋਲ ਆਉਂਦੀ ਜਾਂਦੀ ਰਹਿੰਦੀ। ਗੁਰਨਾਜ਼ ਆਪਣੇ ਕੰਮ ਤੋਂ ਘਰ ਵਾਪਸ ਆਉਂਦੀ ਤੇ ਸਿੱਧਾ ਆਪਣੇ ਕਮਰੇ ਵਿੱਚ ਚਲੀ ਜਾਂਦੀ, ਜ਼ਿਆਦਾ ਗੱਲਬਾਤ ਨਾ ਕਰਦੀ। ਰਜਨੀ ਦਾ ਵਿਆਹ ਸੀ ਤਾਂ ਗੁਰਮੇਜ ਸਿੰਘ ਨੇ ਗੁਰਨਾਜ਼ ਨੂੰ ਕਿਹਾ, ਚਲੋ ਬੇਟਾ, ਅੱਜ ਰਜਨੀ ਦਾ ਵਿਆਹ ਹੈ, ਬਹੁਤ ਪਿਆਰ ਦੇ ਨਾਲ ਉਹਨਾਂ ਨੇ ਆਪਾਂ ਨੂੰ ਬੁਲਾਇਆ ਹੈ। ਉਹ ਤਾਂ ਆਪਣੀ ਧੀਆਂ ਵਰਗੀ ਹੈ ਤੇ ਤੇਰੀ ਵੱਡੀ ਭੈਣ ਵਰਗੀ ਹੈ। ਤੁਸੀਂ ਹੀ ਜਾਓ ਉਸ ਗਰੀਬ ਕੁੜੀ ਦੇ ਵਿਆਹ ਤੇ। ਇਹ ਕਹਿ ਕੇ ਗੁਰਨਾਜ਼ ਆਪਣੇ ਕਮਰੇ ਵਿੱਚ ਚਲੀ ਗਈ ਤੇ ਉਹ ਵਿਆਹ ਤੇ ਨਾ ਗਈ। ਕੰਪਨੀ ਵਿੱਚ ਜੌਬ ਕਰਦੇ ਸਮੇਂ ਹੀ ਉਸ ਦੀ ਮੁਲਾਕਾਤ ਪ੍ਰਦੀਪ ਦੇ ਨਾਲ ਹੋਈ। ਦੋਵੇਂ ਇੱਕ ਦੂਸਰੇ ਨੂੰ ਪਸੰਦ ਕਰਨ ਲੱਗੇ। ਉਹ ਕਦੇ ਵੀ ਪ੍ਰਦੀਪ ਨੂੰ ਆਪਣੇ ਘਰ ਲੈ ਕੇ ਨਹੀਂ ਆਉਂਦੀ ਸੀ। ਉਸ ਨੂੰ ਆਪਣੇ ਘਰ ਵਿੱਚ ਲੈ ਕੇ ਆਉਣ ਵਿੱਚ ਸ਼ਰਮ ਮਹਿਸੂਸ ਹੁੰਦੀ ਸੀ। ਉਸ ਨੂੰ ਲੱਗਦਾ ਸੀ ਕਿ ਕਿਤੇ ਪ੍ਰਦੀਪ ਨੂੰ ਇਹ ਨਾ ਲੱਗੇ ਕਿ ਉਸ ਦੇ ਮਾਂ-ਪਿਓ ਬਹੁਤ ਪਛੜੇ ਹੋਏ ਹਨ ਤੇ ਉਹ ਇੰਨੇ ਛੋਟੇ ਘਰ ਵਿੱਚ ਰਹਿੰਦੀ ਹੈ। ਇੱਕ ਦਿਨ ਬਿਨਾਂ ਆਪਣੇ ਮਾਂ-ਪਿਓ ਨੂੰ ਦੱਸੇ ਉਸ ਨੇ ਪ੍ਰਦੀਪ ਦੇ ਨਾਲ ਕੋਰਟ ਮੈਰਿਜ ਕਰਵਾ ਲਈ।
ਜਦੋਂ ਗੁਰਮੇਜ ਸਿੰਘ ਨੂੰ ਪਤਾ ਲੱਗਾ ਤਾਂ ਉਹਨਾਂ ਨੂੰ ਬਹੁਤ ਦੁੱਖ ਹੋਇਆ। ਆਖਰ ਗੁਰਨਾਜ਼ ਉਹਨਾਂ ਨੂੰ ਪੁੱਛਦੀ ਤਾਂ ਉਹ ਮਨ੍ਹਾ ਨਹੀਂ ਕਰਨ ਵਾਲੇ ਸੀ। ਜਦੋਂ ਬਚਪਨ ਤੋਂ ਲੈ ਕੇ ਅੱਜ ਤੱਕ ਉਹਨਾਂ ਨੇ ਆਪਣੀ ਧੀ ਦੀ ਹਰ ਖੁਸ਼ੀ, ਹਰ ਜਿੱਦ ਨੂੰ ਪੂਰਾ ਕੀਤਾ ਤਾਂ ਅੱਜ ਕਿਉਂ ਮਨ੍ਹਾ ਕਰਦੇ? ਪਰ ਧੀ ਦੇ ਇਸ ਕਦਮ ਨੇ ਉਹਨਾਂ ਨੂੰ ਦਿਲ ਤੋਂ ਤੋੜ ਕੇ ਰੱਖ ਦਿੱਤਾ। ਲੇਕਿਨ ਪ੍ਰਕਾਸ਼ ਕੌਰ ਦੇ ਕਹਿਣ ਤੇ ਉਹ ਗੁਰਨਾਜ਼ ਨੂੰ ਮਿਲਣ ਦੇ ਲਈ ਉਸਦੇ ਘਰ ਗਏ। ਹੁਣ ਪਹਿਲੀ ਵਾਰ ਉਸਦੇ ਘਰ ਗਏ ਸੀ ਤਾਂ ਕੁਝ ਮਠਿਆਈਆਂ ਤੇ ਫਲ ਲੈ ਕੇ ਹੀ ਗਏ ਸੀ। ਆਪਣੇ ਮਾਪਿਆਂ ਨੂੰ ਅਚਾਨਕ ਆਪਣੇ ਘਰ ਦੇਖ ਕੇ ਪਹਿਲਾਂ ਤਾਂ ਉਹ ਹੈਰਾਨ ਰਹਿ ਗਈ, ਪਰ ਫਿਰ ਉਹਨਾਂ ਦੀ ਬੇਇੱਜ਼ਤੀ ਕਰਦੇ ਹੋਏ ਕਹਿਣ ਲੱਗੀ ਕਿ ਤੁਸੀਂ ਇੱਥੇ ਕੀ ਲੈਣ ਆਏ ਹੋ? ਕਿਉਂ ਮੇਰੀ ਇਨਸਲਟ ਕਰਨ ਤੇ ਤੁਲੇ ਹੋਏ ਹੋ? ਤੁਹਾਨੂੰ ਸਮਝ ਨਹੀਂ ਆਉਂਦਾ ਕਿ ਮੈਂ ਤੁਹਾਨੂੰ ਦੇਖ ਕੇ ਕਿੰਨੀ ਸ਼ਰਮ ਮਹਿਸੂਸ ਹੋ ਕਰ ਰਹੀ ਹਾਂ। ਤੁਹਾਡਾ ਕੋਈ ਵੀ ਰਹਿਣ ਸਹਿਣ ਦਾ ਸਟੈਂਡਰਡ ਹੀ ਨਹੀਂ। ਬਹੁਤ ਚੰਗੀ ਗੱਲ ਹੈ ਮੇਰੇ ਕੋਲ ਮੇਰੇ ਸੱਸ ਸਹੁਰਾ ਨਹੀਂ, ਨਹੀਂ ਤਾਂ ਜ਼ਿੰਦਗੀ ਭਰ ਦੇ ਲਈ ਉਹ ਮੈਨੂੰ ਤਾਅਨੇ ਮਾਰਦੇ। ਅੱਜ ਤਾਂ ਤੁਸੀਂ ਆ ਗਏ ਹੋ, ਪਰ ਅੱਗੇ ਤੋਂ ਕਦੇ ਵੀ ਨਾ ਆਉਣਾ। ਪਲੀਜ਼ ਮੈਨੂੰ ਇਸ ਘਰ ਵਿੱਚ ਹੋਰ ਸ਼ਰਮਿੰਦਾ ਨਾ ਕਰਨਾ। ਇਹ ਕਹਿ ਕੇ ਗੁਰਨਾਜ਼ ਨੇ ਹੱਥ ਜੋੜ ਦਿੱਤੇ। ਉਸ ਦੀ ਗੱਲ ਸੁਣ ਕੇ ਪ੍ਰਕਾਸ਼ ਕੌਰ ਰੋਣ ਲੱਗ ਪਈ ਤਾਂ ਗੁਰਮੇਜ ਸਿੰਘ ਪ੍ਰਕਾਸ਼ ਕੌਰ ਨੂੰ ਰੋਂਦੀ ਹੋਈ ਨਹੀਂ ਦੇਖਣਾ ਚਾਹੁੰਦੇ ਸੀ, ਇਸ ਲਈ ਉਸ ਨੂੰ ਲੈ ਕੇ ਵਾਪਸ ਘਰ ਆਉਣ ਲੱਗੇ ਤਾਂ ਗੁਰਨਾਜ਼ ਨੂੰ ਕਹਿਣ ਲੱਗੇ ਕਿ ਤੁਸੀਂ ਆਪਣੇ ਲਿਆਂਦੇ ਹੋਏ ਘਟੀਆ ਕੁਆਲਿਟੀ ਦੇ ਆਪਣਾ ਸਮਾਨ, ਫਲ, ਮਠਿਆਈਆਂ ਵਾਪਸ ਲੈ ਜਾਣਾ, ਅਸੀਂ ਐਵੇਂ ਦੀਆਂ ਚੀਜ਼ਾਂ ਨਹੀਂ ਖਾਂਦੇ। ਇਹ ਸੁਣ ਕੇ ਗੁਰਮੇਜ ਸਿੰਘ ਨੇ ਕਿਹਾ, ਅੱਜ ਤੈਨੂੰ ਇਹ ਸਮਾਨ ਜਿਹੜਾ ਘਟੀਆ ਕੁਆਲਿਟੀ ਦਾ ਲੱਗ ਰਿਹਾ ਹੈ ਨਾ ਬੇਟਾ, ਉਸ ਨੂੰ ਹੀ ਖਾ ਕੇ ਤੂੰ ਵੱਡੀ ਹੋਈ ਹੈ। ਅੱਜ ਜਿਸ ਮਾਂ-ਪਿਓ ਨੂੰ ਦੇਖ ਕੇ ਤੈਨੂੰ ਸ਼ਰਮ ਆ ਰਹੀ ਹੈ ਨਾ, ਉਸ ਮਾਂ-ਪਿਓ ਨੇ ਹੀ ਤੈਨੂੰ ਜਨਮ ਦਿੱਤਾ ਸੀ ਤੇ ਪਾਲ ਪੋਸ ਕੇ ਵੱਡੀ ਕੀਤਾ ਸੀ, ਇਸ ਲਾਇਕ ਬਣਾਇਆ ਹੈ ਕਿ ਤੂੰ ਅੱਜ ਇੱਥੇ ਖੜੀ ਹੈ। ਇਨਸਾਨ ਨੂੰ ਆਪਣੇ ਦਿਨ ਕਦੇ ਨਹੀਂ ਭੁੱਲਣੇ ਚਾਹੀਦੇ, ਪਰ ਤੈਨੂੰ ਕੀ ਕਹਾਂ, ਸ਼ਾਇਦ ਸਾਡੇ ਹੀ ਸੰਸਕਾਰਾਂ ਵਿੱਚ ਕੋਈ ਕਮੀ ਰਹਿ ਗਈ ਹੋਵੇਗੀ। ਇਹ ਕਹਿ ਕੇ ਗੁਰਮੇਜ ਸਿੰਘ ਪ੍ਰਕਾਸ਼ ਕੌਰ ਦਾ ਹੱਥ ਫੜ ਕੇ ਉੱਥੋਂ ਬਾਹਰ ਨਿਕਲ ਆਏ। ਇਸ ਗੱਲ ਨੂੰ ਅੱਠ ਸਾਲ ਹੋ ਗਏ। ਉਦੋਂ ਤੋਂ ਲੈ ਕੇ ਉਹਨਾਂ ਨੇ ਆਪਣੀ ਧੀ ਦੀ ਸ਼ਕਲ ਤੱਕ ਨਾ ਦੇਖੀ। ਹੁਣ ਗੁਰਮੇਜ ਸਿੰਘ ਰਿਟਾਇਰ ਹੋ ਚੁੱਕੇ ਸਨ। ਉਹਨਾਂ ਦੇ ਕੋਲ ਬਹੁਤ ਥੋੜ੍ਹੀ ਬਹੁਤ ਬਚਤ ਸੀ। ਇੱਕ ਘਰ ਵਿੱਚੋਂ ਕਮਰਾ ਵੀ ਉਹਨਾਂ ਨੇ ਕਿਰਾਏ ਤੇ ਚੜ੍ਹਾ ਰੱਖਿਆ ਸੀ। ਉਸ ਤੋਂ ਜੋ ਪੈਸਾ ਆਉਂਦਾ ਉਸ ਨਾਲ ਆਪਣੇ ਘਰ ਦਾ ਰਾਸ਼ਨ ਪਾਣੀ ਲੈ ਆਉਂਦੇ। ਲੇਕਿਨ ਸਮੱਸਿਆ ਹੁਣ ਇਹ ਸ਼ੁਰੂ ਹੋ ਗਈ ਸੀ, ਜਦੋਂ ਤੋਂ ਪ੍ਰਕਾਸ਼ ਕੌਰ ਦਾ ਐਕਸੀਡੈਂਟ ਹੋਇਆ ਸੀ। ਉਹਨਾਂ ਨੇ ਗੁਰਨਾਜ਼ ਨੂੰ ਫਿਰ ਬੁਲਾਇਆ, ਲੇਕਿਨ ਗੁਰਨਾਜ਼ ਨਹੀਂ ਆਈ। ਪਰ ਰਜਨੀ, ਜੋ ਕਿ ਉਹਨਾਂ ਦੀ ਮੂੰਹ ਬੋਲੀ ਧੀ ਸੀ, ਉਹ ਭੱਜੀ ਦੌੜੀ ਆਪਣੇ ਘਰੋਂ ਆਈ ਤੇ ਅੱਜ ਤੱਕ ਉਸ ਨੂੰ ਉਹਨਾਂ ਨੂੰ ਸੰਭਾਲ ਰਹੀ ਸੀ। ਹੁਣ ਇਸ ਗੱਲ ਨੂੰ ਤਿੰਨ ਮਹੀਨੇ ਹੋ ਗਏ ਸੀ। ਪ੍ਰਕਾਸ਼ ਕੌਰ ਪਹਿਲਾਂ ਨਾਲੋਂ ਠੀਕ ਸੀ, ਲੇਕਿਨ ਹਾਲੇ ਤੱਕ ਉਹ ਮੰਜੇ ਤੋਂ ਨਹੀਂ ਉੱਠ ਸਕੀ ਸੀ। ਰਜਨੀ ਦੀਆਂ ਆਪਣੀਆਂ ਜ਼ਿੰਮੇਵਾਰੀਆਂ ਸੀ, ਉਹ ਹਰ ਰੋਜ਼ ਨਹੀਂ ਆ ਸਕਦੀ ਸੀ। ਲੇਕਿਨ ਹੁਣ ਜੋ ਬਚਤ ਸੀ ਉਹ ਸਾਰੀ ਖਤਮ ਹੋ ਚੁੱਕੀ ਸੀ। ਮੁਸ਼ਕਿਲ ਦੇ ਨਾਲ ਘਰ ਚੱਲ ਰਿਹਾ ਸੀ। ਪ੍ਰਕਾਸ਼ ਕੌਰ ਦੀ ਹਾਲਾਤ ਇਹੋ ਜਿਹੇ ਸਨ ਕਿ ਉਸ ਨੂੰ ਛੱਡ ਕੇ ਕਮਾਉਣ ਲਈ ਬਾਹਰ ਨਹੀਂ ਜਾ ਸਕਦੇ ਸੀ।
ਇਸ ਲਈ ਅੱਜ ਗੁਰਨਾਜ਼ ਦੇ ਕੋਲ ਗਏ ਉਹਨਾਂ ਤੋਂ ਮਦਦ ਮੰਗਣ ਦੇ ਲਈ, ਇਹ ਸੋਚ ਕੇ ਕਿ ਧੀ ਹੈ, ਚਲੋ ਕੁਝ ਤਾਂ ਮਦਦ ਕਰੇਗੀ। ਪਰ ਗੁਰਨਾਜ਼ ਨੇ ਤਾਂ ਉਲਟਾ ਉਹਨਾਂ ਨੂੰ ਹੀ ਸੁਣਾਉਣਾ ਸ਼ੁਰੂ ਕਰ ਦਿੱਤਾ ਕਿ ਕੀ ਲੈਣ ਆਏ ਹੋ ਇੱਥੇ? ਜਦੋਂ ਮੈਂ ਤੁਹਾਨੂੰ ਲੋਕਾਂ ਨੂੰ ਮਿਲਣਾ ਹੀ ਨਹੀਂ ਚਾਹੁੰਦੀ ਤਾਂ ਸਮਝ ਜਾਣਾ ਚਾਹੀਦਾ ਹੈ ਕਿ ਮੈਨੂੰ ਤੁਹਾਡੇ ਵਿੱਚ ਕੋਈ ਇੰਟਰਸਟ ਨਹੀਂ ਹੈ। ਕਿਉਂ ਮੂੰਹ ਚੁੱਕ ਕੇ ਆਉਂਦੇ ਹੋ ਆਏ ਦਿਨ ਇੱਥੇ? ਗੁਰਮੇਜ ਸਿੰਘ ਨੂੰ ਬਹੁਤ ਗੁੱਸਾ ਆਇਆ ਤੇ ਉਹਨਾਂ ਦਾ ਦਿਲ ਬਹੁਤ ਦੁਖੀ ਹੋਇਆ। ਉਹ ਰੋਂਦੇ ਹੋਏ ਵਾਪਸ ਆ ਗਏ। ਲੇਕਿਨ ਫਿਰ ਜਦੋਂ ਪ੍ਰਕਾਸ਼ ਕੌਰ ਦਾ ਖਿਆਲ ਉਹਨਾਂ ਨੂੰ ਆਇਆ ਤਾਂ ਕਹਿਣ ਲੱਗੇ, ਬੇਟਾ, ਅੱਜ ਤੇਰੀ ਮਾਂ ਦੀ ਹਾਲਤ ਖਰਾਬ ਹੈ, ਉਸ ਦੇ ਇਲਾਜ ਦੇ ਲਈ ਸਾਰਾ ਪੈਸਾ ਖਰਚ ਹੋ ਚੁੱਕਿਆ ਹੈ, ਥੋੜ੍ਹੀ ਬਹੁਤ ਪੈਸਿਆਂ ਦੀ ਮਦਦ ਕਰ ਦੇਵੇਂਗੀ ਤਾਂ? ਲੇਕਿਨ ਉਹਨਾਂ ਦੇ ਪੂਰੇ ਬੋਲਣ ਤੋਂ ਪਹਿਲਾਂ ਹੀ ਗੁਰਨਾਜ਼ ਚੀਖ ਕੇ ਕਹਿਣ ਲੱਗੀ, ਬੋਲਣ ਤੋਂ ਪਹਿਲਾਂ ਤੁਹਾਨੂੰ ਸੋਚਣਾ ਚਾਹੀਦਾ ਹੈ ਕਿ ਤੁਸੀਂ ਇੱਥੇ ਮੇਰੇ ਤੋਂ ਪੈਸੇ ਲੈਣ ਆਏ ਹੋ। ਲੋਕ ਤਾਂ ਧੀ ਦੇ ਘਰ ਦਾ ਪਾਣੀ ਤੱਕ ਨਹੀਂ ਪੀਂਦੇ ਤੇ ਤੁਸੀਂ ਮੂੰਹ ਚੁੱਕ ਕੇ ਆਪਣੀ ਧੀ ਦੇ ਘਰੋਂ ਹੀ ਪੈਸੇ ਲੈਣ ਆ ਗਏ। ਸ਼ਰਮ ਨਹੀਂ ਆਉਂਦੀ ਤੁਹਾਨੂੰ? ਗੁਰਨਾਜ਼ ਨੇ ਕਾਫੀ ਬੇਇੱਜ਼ਤੀ ਕਰਕੇ ਗੁਰਮੇਜ ਸਿੰਘ ਨੂੰ ਉੱਥੋਂ ਕੱਢ ਦਿੱਤਾ। ਖੈਰ, ਗੁਰਮੇਜ ਸਿੰਘ ਨੇ ਪ੍ਰਕਾਸ਼ ਕੌਰ ਨੂੰ ਖਾਣਾ ਖਵਾਇਆ ਤੇ ਦਵਾਈ ਦੇ ਦਿੱਤੀ। ਪ੍ਰਕਾਸ਼ ਕੌਰ ਸੌਂ ਗਈ। ਕਾਫੀ ਦੇਰ ਤੱਕ ਕੁਰਸੀ ਤੇ ਚੁੱਪਚਾਪ ਬੈਠੇ ਸੋਚਦੇ ਰਹੇ। ਕਾਫੀ ਸੋਚਣ ਤੋਂ ਬਾਅਦ ਉਹਨਾਂ ਨੇ ਕੁਝ ਫੈਸਲਾ ਲਿਆ। ਦੂਜੇ ਦਿਨ ਸੂਬਾ ਕਿਰਾਏਦਾਰ ਘਰ ਹੀ ਸੀ ਤਾਂ ਉਹਨਾਂ ਨੇ ਕਿਹਾ ਕਿ ਉਹ ਪ੍ਰਕਾਸ਼ ਕੌਰ ਦਾ ਕੁਝ ਦੇਰ ਲਈ ਖਿਆਲ ਰੱਖ ਸਕਦੇ ਨੇ, ਮੈਂ ਇੱਕ ਘੰਟੇ ਦੇ ਵਿੱਚ ਆਪਣਾ ਜ਼ਰੂਰੀ ਕੰਮ ਖਤਮ ਕਰਕੇ ਆਉਂਦਾ ਹਾਂ। ਫਿਰ ਉਹ ਜ਼ਰੂਰੀ ਕੰਮ ਕਰਨ ਦੇ ਲਈ ਨਿਕਲ ਗਏ। ਉੱਥੋਂ ਨਿਕਲ ਕੇ ਉਹ ਆਪਣੇ ਦੋਸਤ ਦੇ ਘਰ ਗਏ, ਜੋ ਕਿ ਇੱਕ ਵਕੀਲ ਸੀ। ਆਪਣੀ ਪੂਰੀ ਸਥਿਤੀ ਦੱਸਦੇ ਹੋਏ ਉਹਨਾਂ ਨੇ ਕਿਹਾ ਕਿ ਤੁਹਾਡੇ ਕਾਨੂੰਨ ਦੇ ਵਿੱਚ ਕੋਈ ਇਹੋ ਜਿਹੀ ਵਿਵਸਥਾ ਹੈ ਜੋ ਸਾਡੀ ਮਦਦ ਕਰ ਸਕੇ? ਧੀ ਦੇ ਲਈ ਅਸੀਂ ਆਪਣਾ ਸਭ ਕੁਝ ਖਤਮ ਕਰ ਦਿੱਤਾ, ਅੱਜ ਉਹੀ ਧੀ ਸਾਨੂੰ ਕੁਝ ਨਹੀਂ ਸਮਝ ਰਹੀ। ਅੱਜ ਇੱਕ ਇੱਕ ਰੁਪਈਏ ਦੇ ਲਈ ਅਸੀਂ ਮੁਹਤਾਜ ਹਾਂ, ਜਦੋਂ ਕਿ ਉਹ ਬਹੁਤ ਵਧੀਆ ਪੈਸਾ ਕਮਾ ਰਹੀ ਹੈ। ਪਰ ਉਹ ਸਮਾਜ ਦੀ ਪੁਰਾਣੀ ਵਿਵਸਥਾ ਦੀ ਯਾਦ ਦਿਵਾਉਂਦੇ ਹੋਏ ਕਹਿੰਦੀ ਹੈ ਕਿ ਲੋਕ ਤਾਂ ਧੀ ਦੇ ਘਰ ਦਾ ਪਾਣੀ ਤੱਕ ਨਹੀਂ ਪੀਂਦੇ, ਕੋਈ ਇਹੋ ਜਿਹਾ ਕਾਨੂੰਨ ਨਹੀਂ ਹੈ ਜੋ ਧੀ ਨੂੰ ਉਸ ਦੀਆਂ ਜ਼ਿੰਮੇਵਾਰੀਆਂ ਯਾਦ ਦਿਵਾ ਸਕੇ। ਦੋਸਤ ਦੀ ਗੱਲ ਸੁਣਦੇ ਹੀ ਉਹ ਕਹਿਣ ਲੱਗਾ, ਬਿਲਕੁਲ ਹੈ, ਇਹੋ ਜਿਹੀ ਵਿਵਸਥਾ ਕਾਨੂੰਨ ਨੇ ਦੇ ਰੱਖੀ ਹੈ ਜਿਸ ਵਿੱਚ ਧੀਆਂ ਪੁੱਤਾਂ ਨੂੰ ਉਹਨਾਂ ਦੀਆਂ ਜ਼ਿੰਮੇਵਾਰੀਆਂ ਲਈ ਫਟਕਾਰਿਆ ਜਾ ਸਕਦਾ ਹੈ। ਇਸ ਲਈ ਮੈਂ ਤੁਹਾਡੀ ਮਦਦ ਕਰਾਂਗਾ। ਆਖਿਰ ਦੋਸਤ ਦੀ ਮਦਦ ਦੇ ਨਾਲ ਗੁਰਮੇਜ ਸਿੰਘ ਨੇ ਆਪਣੀ ਧੀ ਨੂੰ ਕੋਰਟ ਵੱਲੋਂ ਨੋਟਿਸ ਭੇਜਿਆ, ਜਿਸ ਨੂੰ ਦੇਖ ਕੇ ਉਹ ਤਿਲਮਿਲਾ ਉੱਠੀ ਤੇ ਉਸੇ ਦਿਨ ਹੀ ਉਹ ਉਹਨਾਂ ਦੇ ਘਰ ਆਈ ਤੇ ਕਹਿਣ ਲੱਗੀ, ਇਹ ਸਭ ਕੀ ਹੈ? ਤੁਸੀਂ ਆਪਣੀ ਹੀ ਧੀ ਦੇ ਖਿਲਾਫ ਨੋਟਿਸ ਭੇਜਿਆ, ਤੁਹਾਨੂੰ ਸ਼ਰਮ ਨਹੀਂ ਆਉਂਦੀ? ਹੁਣ ਤੁਸੀਂ ਆਪਣੀ ਹੀ ਧੀ ਤੋਂ ਖਰਚਾ ਮੰਗ ਰਹੇ ਹੋ। ਲੋਕ ਤਾਂ ਆਪਣੀ ਧੀ ਦੇ ਘਰ ਦਾ ਪਾਣੀ ਨਹੀਂ ਪੀਂਦੇ, ਤੇ ਤੂੰ ਕਿਹੜੇ ਜ਼ਮਾਨੇ ਦੀ ਗੱਲ ਕਰ ਰਹੀ ਹੈ ਗੁਰਨਾਜ਼? ਚਲੋ ਅਸੀਂ ਤਾਂ ਪਛੜੇ ਹੋਏ ਹਾਂ ਤੇ ਪਿਛਲੀਆਂ ਗੱਲਾਂ ਨੂੰ ਮੰਨਦੇ ਹਾਂ। ਬੇਟਾ, ਉਹ ਤਾਂ ਪੁਰਾਣੇ ਜ਼ਮਾਨੇ ਦੀ ਗੱਲ ਸੀ ਜਦੋਂ ਲੋਕ ਧੀ ਦੇ ਘਰ ਪਾਣੀ ਨਹੀਂ ਪੀਂਦੇ ਸੀ, ਪਰ ਤੂੰ ਤਾਂ ਸ਼ਾਇਦ ਭੁੱਲ ਗਈ ਕਿ ਉਸ ਸਮੇਂ ਧੀ ਨੂੰ ਇੰਨਾ ਪੜ੍ਹਾਇਆ ਲਿਖਾਇਆ ਵੀ ਨਹੀਂ ਜਾਂਦਾ ਸੀ ਤੇ ਨਾ ਹੀ ਧੀ ਨੂੰ ਪੜ੍ਹਨ ਦੇ ਲਈ ਵਿਦੇਸ਼ ਭੇਜਿਆ ਜਾਂਦਾ ਸੀ। ਜੋ ਵੀ ਆਪਣੀ ਸੰਪਤੀ ਵੇਚ ਕੇ ਬੇਟਾ ਸਾਡਾ ਖਰਚਾ ਚੁਕਾਉਣਾ ਤੇਰਾ ਫਰਜ਼ ਹੈ ਤੇ ਅਸੀਂ ਉਹ ਤੇਰੇ ਤੋਂ ਲੈ ਕੇ ਰਹਾਂਗੇ। ਗੁਰਮੇਜ ਸਿੰਘ ਨੇ ਦੋ ਟੱਕ ਗੱਲ ਕਹਿ ਕੇ ਗੁਰਨਾਜ਼ ਨੂੰ ਘਰ ਤੋਂ ਬਾਹਰ ਦਾ ਰਸਤਾ ਦਿਖਾ ਦਿੱਤਾ। ਆਖਿਰ ਕੋਰਟ ਨੇ ਵੀ ਗੁਰਮੇਜ ਸਿੰਘ ਤੇ ਉਸ ਦੀ ਪਤਨੀ ਪ੍ਰਕਾਸ਼ ਕੌਰ ਦਾ ਪੱਖ ਦੇ ਵਿੱਚ ਫੈਸਲਾ ਲੈ ਕੇ ਸੁਣਾਇਆ। ਇਸ ਦੌਰਾਨ ਗੁਰਮੇਜ ਸਿੰਘ ਦੇ ਦੋਸਤ ਨੇ ਉਸ ਦੀ ਬਹੁਤ ਮਦਦ ਕੀਤੀ ਤੇ ਅੱਜ ਗੁਰਨਾਜ਼ ਨੂੰ ਉਹਨਾਂ ਨੂੰ ਖਰਚਾ ਦੇਣਾ ਪੈ ਰਿਹਾ ਹੈ। ਹਾਂਜੀ ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ। ਕਿਸ ਤਰ੍ਹਾਂ ਦੀ ਲੱਗੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਮਿਲਦੇ ਹਾਂ ਕਿਸੇ ਹੋਰ ਕਹਾਣੀ ਦੇ ਨਾਲ। ਧੰਨਵਾਦ।